ਚੰਗੀ ਸੋਚ ਅਤੇ ਸਮਝਦਾਰੀ ਨਾਲ ਦੂਰ ਹੁੰਦੀਆਂ ਹਨ ਜ਼ਿੰਦਗੀ ਦੀਆਂ ਔਕੜਾਂ। ਦੋਸਤੋ, ਜ਼ਿੰਦਗੀ ਦੇ ਸਫ਼ਰ ਦੌਰਾਨ ਸਾਡੇ ਰਾਹਾਂ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ। ਸੰਘਰਸ਼ ਹਮੇਸ਼ਾ ਇਹੀ ਸਿਖਾਉਂਦਾ ਹੈ ਕਿ ਸਾਨੂੰ ਕਦੇ ਵੀ ਮੁਸ਼ਕਲਾਂ ਤੋਂ ਨਹੀਂ ਘਬਰਾਉਣਾ ਚਾਹੀਦਾ। ਸਮਝਦਾਰੀ ਅਤੇ ਚੰਗੀ ਸੋਚ ਨਾਲ ਹੀ ਹਰ ਇੱਕ ਟੀਚਾ ਹਾਸਲ ਕੀਤਾ ਜਾਂਦਾ ਹੈ। ਨਾ ਪੱਖੀ ਲੋਕ ਕਦੀ ਵੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਵੱਖ-ਵੱਖ ਟੀਚੇ ਹੁੰਦੇ ਹਨ। ਜੇਕਰ ਅਸੀਂ ਸਮਝਦਾਰੀ ਨਾਲ ਚੱਲਦੇ ਹਾਂ ਤਾਂ ਆਸਾਨੀ ਨਾਲ ਟੀਚਾ ਪੂਰਾ ਹੋ ਸਕਦਾ ਹੈ। ਅੱਜ ਅਸੀਂ ਇੱਕ ਬੁੱਧੀਮਾਨ ਰਾਜੇ ਦੀ ਕਹਾਣੀ ਦੁਆਰਾ ਸਮਝਾਂਗੇ ਕਿ ਉਹ ਆਪਣੇ ਰਾਜ ਵਿੱਚ ਪ੍ਰਜਾ ਦੀਆਂ ਮੁਸ਼ਕਲਾਂ ਹੱਲ ਕਰਕੇ ਕਿਵੇਂ ਇੱਕ ਖੁਸ਼ਹਾਲ ਰਾਜ ਕਾਇਮ ਕਰ ਸਕਿਆ ਅਤੇ ਆਪਣੀ ਸਮਝਦਾਰੀ ਦੀ ਵਰਤੋਂ ਕਿਸ ਅਨੋਖੇ ਤਰੀਕੇ ਨਾਲ ਕਰਦਾ ਸੀ ਕਿ ਲੋਕ ਹੈਰਾਨ ਰਹਿ ਜਾਂਦੇ ਸਨ ਉਸਦੀ ਸਮਝਦਾਰੀ ਦੇਖ ਕੇ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਬੁੱਧੀਮਾਨ ਰਾਜੇ ਦੀ ਕਹਾਣੀ। ਇੱਕ ਨਗਰ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਹ ਬਹੁਤ ਹੀ ਬੁੱਧੀਮਾਨ ਅਤੇ ਹੁਸ਼ਿਆਰ ਸੀ। ਉਹ ਪ੍ਰਜਾ ਪੱਖੀ ਜਾਂ ਹੋਰ ਕੋਈ ਵੀ ਕੰਮ ਬਿਨਾਂ ਸੋਚੇ ਸਮਝੇ ਨਹੀਂ ਸੀ ਕਰਦਾ। ਜੇਕਰ ਉਸ ਨੂੰ ਕਿਸੇ ਗੁਨਾਹਗਾਰ ਨੂੰ ਸਜ਼ਾ ਵੀ ਦੇਣੀ ਹੁੰਦੀ ਸੀ ਤਾਂ ਉਹ ਇਨਸਾਨ ਨੂੰ ਪਹਿਲਾਂ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੰਦਾ ਸੀ। ਉਹ ਸਾਰੀ ਗੱਲ ਸੁਣਨ ਤੋਂ ਬਾਅਦ ਹੀ ਸਜ਼ਾ ਦਿੰਦਾ ਸੀ। ਉਸਦੇ ਰਾਜ ਦੀ ਪ੍ਰਜਾ ਆਪਣੇ ਸਮਝਦਾਰ ਰਾਜੇ ਤੋਂ ਬਹੁਤ ਹੀ ਖੁਸ਼ ਸੀ। ਸਾਰੇ ਰਾਜੇ ਦੀ ਬੁੱਧੀਮਾਨੀ ਅਤੇ ਹੁਸ਼ਿਆਰੀ ਦੀ ਪ੍ਰਸ਼ੰਸਾ ਕਰਦੇ। ਹੌਲੀ-ਹੌਲੀ ਰਾਜੇ ਦੀ ਬੁੱਧੀਮਾਨੀ ਦੇ ਕਿੱਸੇ ਨਾਲ ਦੇ ਰਾਜਾਂ ਵਿੱਚ ਵੀ ਪਹੁੰਚਣ ਲੱਗੇ। ਗੁਆਂਢੀ ਰਾਜਾਂ ਦੇ ਰਾਜ ਵਿੱਚ ਇੱਕ ਰਾਜੇ ਦੀ ਰਾਜਕੁਮਾਰੀ ਬਹੁਤ ਹੀ ਸੋਹਣੀ, ਹੁਸ਼ਿਆਰ ਅਤੇ ਬੁੱਧੀਮਾਨ ਸੀ। ਉਹ ਆਪਣੇ ਤੋਂ ਵੱਧ ਬੁੱਧੀਮਾਨ ਰਾਜੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਇਸ ਲਈ ਉਹ ਵਿਆਹ ਲਈ ਆਏ ਹਰ ਇੱਕ ਰਾਜੇ ਦੀ ਪਹਿਲਾਂ ਪ੍ਰੀਖਿਆ ਲੈਂਦੀ ਸੀ। ਉਹ ਉਹਨਾਂ ਦੀ ਸਮਝਦਾਰੀ ਪਰਖਣ ਲਈ ਕੁਝ ਸਵਾਲ ਪੁੱਛਦੀ। ਜੇਕਰ ਉਹ ਸਹੀ ਜਵਾਬ ਨਾ ਦੇ ਸਕਦੇ ਤਾਂ ਵਿਆਹ ਤੋਂ ਮਨ੍ਹਾ ਕਰ ਦਿੰਦੀ। ਰਾਜਾ ਵੀ ਪਰੇਸ਼ਾਨ ਹੋ ਗਿਆ ਸੀ ਕਿ ਹੁਣ ਉਸਦੀ ਬੇਟੀ ਤੋਂ ਜ਼ਿਆਦਾ ਬੁੱਧੀਮਾਨ ਵਰ ਉਹ ਕਿੱਥੋਂ ਲੱਭੇ। ਪਰ ਜਦੋਂ ਰਾਜੇ ਨੂੰ ਆਪਣੇ ਦਰਬਾਰੀਆਂ ਤੋਂ ਇਸ ਬੁੱਧੀਮਾਨ ਰਾਜੇ ਦਾ ਪਤਾ ਲੱਗਿਆ ਤਾਂ ਉਹ ਆਪਣੀ ਰਾਜਕੁਮਾਰੀ ਨੂੰ ਉਸਦੇ ਮਹਿਲ ਲੈ ਗਿਆ। ਰਾਜਕੁਮਾਰੀ ਆਪਣੇ ਨਾਲ ਦੋ ਫੁੱਲਾਂ ਦੀਆਂ ਮਾਲਾਵਾਂ ਲੈ ਗਈ, ਜੋ ਦੇਖਣ ਵਿੱਚ ਇੱਕੋ ਜਿਹੀਆਂ ਲੱਗਦੀਆਂ ਸਨ, ਪਰ ਇੱਕ ਅਸਲੀ ਫੁੱਲਾਂ ਦੀ ਸੀ ਅਤੇ ਦੂਸਰੀ ਕਾਗਜ਼ੀ ਫੁੱਲਾਂ ਤੋਂ ਬਣੀ ਸੀ। ਰਾਜਕੁਮਾਰੀ ਦਰਬਾਰ ਵਿੱਚ ਆਈ ਤੇ ਰਾਜੇ ਨੂੰ ਦੋਨੋਂ ਮਾਲਾਵਾਂ ਦਿਖਾਈਆਂ ਅਤੇ ਬਿਨਾਂ ਹੱਥ ਲਗਾਏ ਹੀ ਦੋਨਾਂ ਵਿੱਚੋਂ ਅਸਲੀ ਫੁੱਲਾਂ ਦੀ ਮਾਲਾ ਦੀ ਪਰਖ ਕਰਨ ਲਈ ਕਿਹਾ।
ਰਾਜੇ ਦੇ ਦਰਬਾਰ ਵਿੱਚ ਸਾਰੇ ਮੰਤਰੀ ਦਰਬਾਰੀ ਵੀ ਹਾਜ਼ਰ ਸਨ। ਸਾਰੇ ਦੇਖ ਰਹੇ ਸਨ ਕਿ ਰਾਜਾ ਇਸ ਵਾਰ ਕਿਵੇਂ ਆਪਣੀ ਸਮਝਦਾਰੀ ਦੀ ਵਰਤੋਂ ਕਰਕੇ ਅਸਲੀ ਅਤੇ ਨਕਲੀ ਮਾਲਾ ਵਿੱਚ ਫ਼ਰਕ ਦੱਸੇਗਾ। ਪਹਿਲਾਂ ਤਾਂ ਰਾਜਾ ਕਾਫ਼ੀ ਦੇਰ ਮਾਲਾਵਾਂ ਵੱਲ ਦੇਖਦਾ ਰਿਹਾ, ਪਰ ਉਸ ਨੂੰ ਕੋਈ ਵੀ ਫ਼ਰਕ ਨਾ ਲੱਭਿਆ। ਫਿਰ ਉਸ ਨੇ ਆਪਣੀ ਸਮਝਦਾਰੀ ਦੀ ਵਰਤੋਂ ਕੀਤੀ। ਉਸ ਨੇ ਦਰਬਾਰੀਆਂ ਨੂੰ ਬਗੀਚੇ ਵਾਲੇ ਦਰਵਾਜ਼ੇ ਖੋਲ੍ਹਣ ਲਈ ਆਦੇਸ਼ ਦਿੱਤਾ। ਬਗੀਚੇ ਵਿੱਚ ਫੁੱਲਾਂ ਉੱਪਰ ਮਧੂਮੱਖੀਆਂ ਮੰਡਰਾ ਰਹੀਆਂ ਸਨ। ਦਰਵਾਜ਼ੇ ਖੁੱਲ੍ਹਣ 'ਤੇ ਕੁਝ ਮੱਖੀਆਂ ਦਰਬਾਰ ਅੰਦਰ ਵੀ ਆ ਗਈਆਂ। ਮਧੂਮੱਖੀਆਂ ਅਸਲੀ ਫੁੱਲਾਂ ਦੀ ਬਣੀ ਮਾਲਾ ਦੇ ਉੱਪਰ ਮੰਡਰਾਉਣ ਲੱਗੀਆਂ ਅਤੇ ਬੈਠਣ ਲੱਗੀਆਂ। ਇਸ ਤਰ੍ਹਾਂ ਰਾਜੇ ਨੇ ਮਾਲਾਵਾਂ ਨੂੰ ਹੱਥ ਲਾਏ ਬਿਨਾਂ ਹੀ ਅਸਲੀ ਅਤੇ ਨਕਲੀ ਦਾ ਫ਼ਰਕ ਦੱਸ ਦਿੱਤਾ। ਰਾਜਕੁਮਾਰੀ ਰਾਜੇ ਦੀ ਬੁੱਧੀਮਾਨੀ ਦੇਖ ਕੇ ਬਹੁਤ ਖੁਸ਼ ਹੋਈ। ਰਾਜੇ ਦੀ ਸਮਝਦਾਰੀ ਦੇ ਨਾਲ ਕੀਤੀ ਪਰਖ ਦੇਖ ਕੇ ਦਰਬਾਰ ਵਿੱਚ ਬੈਠੇ ਬਾਕੀ ਦਰਬਾਰੀ ਵੀ ਬਹੁਤ ਖੁਸ਼ ਹੋਏ ਅਤੇ ਆਪਣੇ ਰਾਜੇ ਦੀ ਸਮਝਦਾਰੀ 'ਤੇ ਮਾਣ ਮਹਿਸੂਸ ਕਰਨ ਲੱਗੇ। ਤੇ ਰਾਜੇ ਵਰਗੇ ਸਮਝਦਾਰ ਬਣਨ ਲਈ ਸੋਚਣ ਲੱਗੇ। ਰਾਜਕੁਮਾਰੀ ਨੇ ਰਾਜੇ ਨਾਲ ਵਿਆਹ ਕਰਾਉਣ ਲਈ ਹਾਂ ਕਰ ਦਿੱਤੀ। ਇਸ ਤਰ੍ਹਾਂ ਦੋਵਾਂ ਦਾ ਵਿਆਹ ਹੋ ਗਿਆ। ਇਸ ਤਰ੍ਹਾਂ ਰਾਜੇ ਦੀ ਸਮਝਦਾਰੀ ਨਾਲ ਕੀਤੀ ਪਰਖ ਦੀ ਜਿੱਤ ਹੋਈ। ਸਿੱਖਿਆ: ਸਮਝਦਾਰ ਵਿਅਕਤੀ ਨਾ ਕੇਵਲ ਆਪਣੀਆਂ ਮੁਸੀਬਤਾਂ ਦਾ ਹੱਲ ਕਰਦਾ ਹੈ, ਬਲਕਿ ਉਹ ਦੂਸਰਿਆਂ ਦੀ ਵੀ ਸਹਾਇਤਾ ਕਰਦਾ ਹੈ। ਇਸ ਲਈ ਹਰ ਇੱਕ ਕੰਮ ਨੂੰ ਸੋਚ ਅਤੇ ਸਮਝਦਾਰੀ ਨਾਲ ਕਰਨ ਨਾਲ ਜ਼ਿੰਦਗੀ ਵਿੱਚ ਸਫਲਤਾ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਕਹਾਣੀਆਂ ਅਤੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।